ਹੈ ਬਈ, ਇੱਕ ਕੰਮ ਹੋਰ ਆ ਵੀ ਕਈ ਕਹਿੰਦੇ ਵੀ ਜਿੱਦੇ ਹਰਭੇਜ ਸਿੱਧੂ ਦੀਆਂ ਵੀਡੀਓ ਚੱਲਣੋਂ ਹਟ ਜਾਂਦੀਆਂ ਏ, ਉਹਦੇ ਸੁਖਜਿੰਦਰ ਸਿੰਘ ਲੋਪੋ ਕੋਲੇ ਹਰਭੇਜ ਸਿੱਧੂ ਜਾ ਕੇ ਆਪਦੇ ਜਿਹੜੀਆਂ ਮੂਹਰਲੀਆਂ ਐਂਟਰੀਆਂ ਹੁੰਦੀਆਂ ਹੈਗੀਆਂ, ਉਹ ਆਵਾਜ਼ ਹੁੰਦੀ ਆ ਬਾਈ ਦੀ ਹਨਾ, ਕਹਿੰਦੇ ਉਹ ਬਾਈ ਕੋਲੇ ਜਾ ਵੜਦਾ ਏ। ਜਦੋਂ ਹਰਭੇਜ ਸਿੰਘ ਸਿੱਧੂ ਦੀਆਂ ਵੀਡੀਓ ਚੱਲਣੋਂ ਹਟ ਜਾਂਦੀਆਂ, ਉਦੋਂ ਸੁਖਜਿੰਦਰ ਸਿੰਘ ਲੋਪੋ ਨੂੰ ਯਾਦ ਕਰਦਾ ਏ। ਇਹ ਗੱਲ ਪਿੱਛੇ ਕਿੰਨੀ ਕੁ ਸੱਚਾਈ ਆ?
ਨਹੀਂ, ਯਾਦ ਤਾਂ ਤਾਂ ਕਰੀਏ ਜੇ ਭੁੱਲੇ ਹੋਈਏ।
ਹਾਂਜੀ।
ਤੇ ਮੈਂ ਚੜ੍ਹਦੀ ਕਲਾ ਉੱਥੋਂ ਥੋੜੇ ਨੁਕਤੇ ਸਿੱਖੀ ਜਾਂਦੇ ਆ।
ਨਹੀਂ ਵੀਰੇ, ਅਸੀਂ ਤੁਹਾਡੇ ਲਈ ਹਾਜ਼ਰ ਆ, ਠੀਕ ਆ, ਮਤਲਬ ਜਾਨ ਵੀ ਤੁਹਾਡੇ ਲਈ ਹਾਜ਼ਰ ਹੋਊਗੀ ਬਈ।
ਸਹੀ ਆ। ਹਾਂ
ਤੁਹਾਡਾ ਮਤਲਬ ਇਹ ਸ਼ੌਂਕ ਆ ਜਿਹੜਾ ਕਦੋਂ ਪੈ ਗਿਆ ਸੀਗਾ ਆਹ ਲਾਈਨ ਦਾ?
ਹਾਂ, ਅਸਲ ਦੇ ਵਿੱਚ ਨਾ ਸ਼ੌਂਕ ਤਾਂ ਪੁਰਾਣਾ ਹੀ ਸੀ, ਪਰ ਸਮਝ ਨਹੀਂ ਸੀ ਆਉਂਦੀ ਕਿਵੇਂ ਜੇ ਕੀਤਾ ਜਾਵੇ।
ਜੀ ਜੀ
ਉਹੀ ਇਹ ਫੀਲਿੰਗ ਤਾਂ ਸਾਰੀ ਵੱਡੀ ਜੱਸ ਚੋਪੜਾ ਵਾਲੀ।
ਜੀ
ਤੇ ਫਿਰ ਉਹ ਸਕੈਟ ਸੀਗੀ ਬਾਬਿਆਂ ਸਾਧਾਂ ਤੇ, ਤੇ ਉਹਦੇ ਵਿੱਚੋਂ ਹੁਣ ਜਿਹੜੇ ਜਵਾਕ ਸੀਗੇ ਉਹ ਤਾਂ ਮੰਨਦੇ ਸੀ ਉਹਨੂੰ, ਉਹਦੀ ਤਾਂ ਬਰਸੀ ਤੇ ਜਾਂਦੇ ਸੀ ਹਰੇਕ ਦੀ।
ਜੀ ਹਾਂਜੀ ਜੀ
ਤੇ ਵੀਰਾ ਕਹਿੰਦਾ ਯਾਰ ਭੇਜ ਆਪਾਂ ਇੱਕ ਅੱਜ ਸਕੱਟ ਨਾ ਬਣਾਈਏ।
ਹਾਂਜੀ।
ਇਹਨੂੰ ਵੀ ਚੈਨਲ ਤੋਂ ਜਵਾਬ ਮਿਲ ਚੁੱਕਿਆ ਸੀ ਤੇ ਮੇਰਾ ਵੀ ਜਵਾਬ ਵਰਗਾ ਕੰਮ ਹੋ ਚੱਲਿਆ ਸੀਗਾ ਸਕੂਲ ਚੋਂ।
ਮਤਲਬ ਸਕੂਲ ਦੇ ਵਿੱਚ।
ਹਾਂ, ਮਤਲਬ ਇੱਥੋਂ ਫਿਰ ਐਂ ਜੇ ਸਾਡੀ ਸਟਾਰਟਿੰਗ ਹੋਈ। ਸ਼ੌਂਕ ਬਹੁਤ ਸੀ ਬਾਈ ਅੱਤ ਦਰਜੇ ਦਾ, ਕਿਉਂਕਿ ਜਿਹੜੇ YouTube ਆ ਨਾ,
ਜੀ
Facebook ਆ, ਬਹੁਤ ਪਵਿੱਤਰ ਚੀਜ਼।
ਜੀ ਜੀ। ਤੇ ਬਈ ਇੱਕ ਨਾ ਹੋਰ ਯਾਰ ਗੱਲ, ਮੈਂ ਤਾਂ ਬਾਹਲਾ ਹਨਾ ਘੱਟ ਰਿਹਾ ਬਾਈ ਦੇ ਨਾਲ, ਮਤਲਬ ਉਦਾਂ ਪਿੰਡ ਤੌਰ ਤੇ ਸੁਖਜਿੰਦਰ ਸਿੰਘ ਲੋਪੋ ਨਾਲ ਚੱਲ ਮੇਰਾ ਹੈਗੀ ਆ ਹਨਾ।
ਹਾਂ।